ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ ਅਪਡੇਟ ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਸਤਲੁਜ ਦਰਿਆ ਦਾ ਪਾਣੀ ਹੋਇਆ ਓਵਰਫਲੋ, ਲੁਧਿਆਣਾ ਵਾਸੀਆਂ ਵਾਸਤੇ ਵਧਿਆ ਖਤਰਾ। ਹਿਮਾਚਲ ਪ੍ਰਦੇਸ਼ ਦੀ ਐਪਲ ਫਰਮ ਨੂੰ ਹੋਇਆ ਵੱਡਾ ਨੁਕਸਾਨ। ਹਿਮਾਚਲ ਪ੍ਰਦੇਸ਼ ਦੇ ਕੁੱਲੂ 'ਚ ਆਇਆ ਫਲੈਸ਼ ਫਲੱਡ। ਦਿੱਲੀ ਦੇ ਕਈ ਇਲਾਕਿਆਂ 'ਚ ਪਹੁੰਚਿਆ ਹੜ੍ਹ ਦਾ ਪਾਣੀ, ਲੋਕਾਂ ਵਾਸਤੇ ਵਧਿਆ ਖਤਰਾ। ਸਤਲੁਜ ਦਰਿਆ ਦਾ ਪਾਣੀ ਓਵਰਫਲੋ ਹੋ ਚੁੱਕਿਆ ਹੈ, ਜਿਸ ਕਰਕੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਹੁਣ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਹੈ ਲੋਕਾਂ ਨੂੰ ਕਰਨਾ ਪੈ ਸਕਦਾ ਹੈ। ਦਰਿਆ ਜਿਹੜਾ ਹੈ ਉਹ ਓਵਰਫਲੋ ਹੋ ਚੁੱਕਿਆ ਹੈ, ਜਿਸ ਕਰਕੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਰਿਕੁਆਇਰਡ ਮੈਨ ਪਾਵਰ ਸਾਡੇ ਇਸ ਟਾਈਮ ਸੱਤਰ ਤੋਂ ਅੱਸੀ ਲੇਬਰ ਅਸੀਂ ਡੈਮ ਤੇ ਕੱਲ ਰਾਤ ਦੀ ਡਿਪਲੋਏ ਕਰ ਰੱਖੀ ਹੈ।
ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹੜ੍ਹ ਦੀ ਜਿਹੜੀ ਮਾਰ ਹੈ ਉਹ ਦੇਖਣ ਨੂੰ ਮਿਲ ਰਹੀ ਹੈ।
ਚਾਰ ਟਿੱਪਰ ਨੇ, ਜੇਸੀਬੀਜ਼ ਨੇ ਚਾਰ ਤੇ ਸਾਡੀ ਦੋ ਪੋਕਲੇਨ ਇੱਥੇ ਅਸੀਂ ਕੱਲ ਰਾਤ ਦੀ ਹੀ ਡਿਪਲੋਏ ਕਰ ਰੱਖੀ। ਮੈਨੇਜਮੈਂਟ ਦਾ ਸਟ੍ਰਿਕਟ ਇੰਸਟਰਕਸ਼ਨ ਹੈ ਸਾਨੂੰ ਵੀ ਜਦੋਂ ਤੱਕ ਸਿਚੁਏਸ਼ਨ ਨਾਰਮਲ ਨਹੀਂ ਹੋ ਜਾਂਦੀ ਕਿ ਅਸੀਂ ਇੱਥੇ ਡੈਮ ਤੇ ਹੀ ਕੰਟੀਨਿਊਸ, ਇਨਫੈਕਟ ਮੈਂ ਇੱਥੇ ਹੀ ਖੜਾਂਗਾ ਜਦੋਂ ਤੱਕ ਅਸੀਂ ਇਹ ਸਿਚੁਏਸ਼ਨ ਨਾਰਮਲ ਨਹੀਂ ਹੋ ਜਾਂਦੀ।
ਲੁਧਿਆਣੇ ਦੇ ਵਿੱਚ ਵੀ ਹੜ੍ਹ ਦੀ ਜਿਹੜੀ ਮਾਰ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਲੁਧਿਆਣੇ ਦਾ ਸਤਲੁਜ ਦਰਿਆ ਜਿਹੜਾ ਓਵਰਫਲੋ ਹੋ ਚੁੱਕਾ ਹੈ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸਤਲੁਜ ਦਰਿਆ ਦਾ ਪਾਣੀ ਪਿਛਲੇ ਕੁਝ ਦਿਨਾਂ ਤੋਂ ਓਵਰਫਲੋ ਸੀ ਅਤੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਸੀ। ਹੁਣ ਲੁਧਿਆਣੇ ਦੇ ਸਸਰਾਲੀ ਪਿੰਡ ਦੇ ਵਿਖੇ ਸਤਲੁਜ ਦਰਿਆ ਦਾ ਪਾਣੀ ਜਿਹੜਾ ਉਹ ਪਹੁੰਚ ਚੁੱਕਿਆ ਅਤੇ ਲੋਕਾਂ ਦੇ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤਾਂ ਜੋ ਸਤਲੁਜ ਦਰਿਆ ਦਾ ਪਾਣੀ ਜੇ ਸਸਰਾਲੀ ਪਿੰਡ ਦੇ ਵਿਖੇ ਆਉਂਦਾ ਹੈ ਤਾਂ ਉਸ ਤੋਂ ਜਿਹੜੇ ਲੋਕ ਨੇ ਉਹਨਾਂ ਦਾ ਬਚਾਅ ਹੋ ਸਕੇ, ਤਾਂ ਕਿ ਹੜ੍ਹ ਦਾ ਪਾਣੀ ਉਹਨਾਂ ਦੇ ਜੀਵਨ ਤੇ ਪ੍ਰਭਾਵਿਤ ਨਾ ਕਰੇ ਅਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਕੀ ਨਾਮ ਤੁਹਾਡਾ? ਮੇਰਾ ਨਾਮ ਦਵਿੰਦਰ ਹੈ ਜੀ ਅਤੇ ਮੈਂ ਟਾਟਾ ਸਟੀਲ 'ਚ ਐਜ਼ ਅ ਲਾਇਜ਼ਨ ਅਫਸਰ ਜੌਬ ਕਰਦਾ। ਤੇ ਜਿੱਦਾਂ ਹੀ ਸਾਨੂੰ ਇੱਥੇ ਡੈਮ ਦੀ ਸਿਚੁਏਸ਼ਨ ਬਾਰੇ ਪਤਾ ਲੱਗਾ ਤੇ ਮੈਨੇਜਮੈਂਟ ਦੇ ਥਰੂ ਸਾਨੂੰ ਇਹ ਡਾਇਰੈਕਸ਼ਨ ਮਿਲੇ ਕਿ ਵੀ ਅਸੀਂ ਫੁੱਲ ਸਪੋਰਟ ਐਕਸਟੈਂਡ ਕਰਨੀ ਹੈ ਡਿਸਟ੍ਰਿਕਟ ਐਡਮਿਨ ਨੂੰ। ਨਾਲ ਦੀ ਨਾਲ ਇਹ ਫਿਰ ਡਿਸਟ੍ਰਿਕਟ ਐਸਡੀਐਮ ਮੈਡਮ ਨੇ ਮਿਸਟਰ ਜਸਲੀਨ ਭੁੱਲਰ, ਤੇ ਉਹਨਾਂ ਦੇ ਥਰੂ ਫਿਰ ਅਸੀਂ ਇੱਥੇ ਰਿਕੁਆਇਰਡ ਮੈਨ ਪਾਵਰ ਸਾਡੇ ਇਸ ਟਾਈਮ ਸੱਤਰ ਤੋਂ ਅੱਸੀ ਲੇਬਰ ਅਸੀਂ ਡੈਮ ਤੇ ਕੱਲ ਰਾਤ ਦੀ ਡਿਪਲੋਏ ਕਰ ਰੱਖੀ ਹੈ ਤੇ ਮਸ਼ੀਨਰੀਜ਼, ਟਿੱਪਰ, ਚਾਰ ਟਿੱਪਰ ਨੇ, ਜੇਸੀਬੀਜ਼ ਨੇ ਚਾਰ ਤੇ ਸਾਡੀ ਦੋ ਪੋਕਲੇਨ ਤੇ ਇੱਥੇ ਅਸੀਂ ਕੱਲ ਰਾਤ ਦੀ ਹੀ ਡਿਪਲੋਏ ਕਰ ਰੱਖੇ ਤੇ ਮੈਨੇਜਮੈਂਟ ਦਾ ਸਟ੍ਰਿਕਟ ਇੰਸਟਰਕਸ਼ਨ ਹੈ ਸਾਨੂੰ ਵੀ ਜਦੋਂ ਤੱਕ ਸਿਚੁਏਸ਼ਨ ਨਾਰਮਲ ਨਹੀਂ ਹੋ ਜਾਂਦੀ ਤੇ ਅਸੀਂ ਇੱਥੇ ਡੈਮ ਤੇ ਹੀ ਕੰਟੀਨਿਊਸ, ਇਨਫੈਕਟ ਮੈਂ ਇੱਥੇ ਹੀ ਖੜਾਂਗਾ ਜਦੋਂ ਤੱਕ ਅਸੀਂ ਇਹ ਸਿਚੁਏਸ਼ਨ ਨਾਰਮਲ ਨਹੀਂ ਹੋ ਜਾਂਦੀ।
ਹੁਣ ਡੈਮ ਦੇ ਉੱਤੇ ਕੀ ਪੋਜੀਸ਼ਨ ਹੈਗੀ ਹੈ ਇਸ ਟਾਈਮ?
ਪੋਜੀਸ਼ਨ ਦੇ ਇਸ ਟਾਈਮ ਦਾ ਅੰਡਰ ਕੰਟਰੋਲ ਹੈ।
ਹੂੰ
ਅਸੀਂ ਦੇਖ ਰਹੇ ਹਾਂ ਵੀ our Indian Army, N D R F, our district administration and all local people, they are uh, putting their best efforts.
ਹੂੰ ਹੂੰ
ਕਾਫੀ ਸਿਚੁਏਸ਼ਨ ਮੈਂ ਕਹੂੰਗਾ ਕੰਟਰੋਲਡ ਹੈ।
ਜਿਸ ਤਰ੍ਹਾਂ ਕਿ ਅ, ਦੇਖਣ ਨੂੰ ਮਿਲ ਰਿਹਾ, ਕਿਸੇ ਨਾ ਕਿਸੇ ਪਾਸੋਂ ਕਿਨਾਰੇ ਵੀਕ ਹੋ ਚੁੱਕੇ ਨੇ, ਢਿੱਗਾਂ ਨਿਕਲਣੀਆਂ ਸ਼ੁਰੂ ਹੋ ਗਈਆਂ ਨੇ, ਅ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ, ਕਿਨਾਰੇ ਵੀਕ ਸਿਰਫ ਉਸ ਤੱਕ ਹੀ ਹੋ ਰਹੇ ਆ, ਮਤਲਬ ਕਿਨਾਰਿਆਂ ਤੱਕ। ਜੇ ਆਪਾਂ ਆਪਣੀ ਸਟਰੈਂਥਨ, ਆਪਣੀ ਪ੍ਰਿਪਰੇਸ਼ਨ ਦੀ ਗੱਲ ਕਰੀਏ ਤਾਂ ਵੀ ਆਰ ਵੈਲ ਪ੍ਰੀਪੇਅਰਡ।
ਹੂੰ
ਤੇ ਇਹ ਬ੍ਰੀਚ ਹੋਣ ਦਾ ਜਿੱਥੋਂ ਤੱਕ ਮੇਰਾ ਮੰਨਣਾ ਹੈ, ਮੈਨੂੰ ਲੱਗਦਾ ਵੀ ਇਹ ਬ੍ਰੀਚ ਹੋ ਸਕਦਾ ਹੈ because we have already ਹੈ ਨਾ constructed, these are supporting dams, ਹੈ ਨਾ?
ਜੀ ਜੀ ਹੂੰ
ਸੋ ਸਾਡੀ ਤਿਆਰੀ ਮਜ਼ਬੂਤ ਹੈ ਕਾਫੀ, ਮੈਨੂੰ ਲੱਗਦਾ ਵੀ ਇਹ ਬ੍ਰੀਚ ਹੋਏਗਾ।
ਜਿਸ ਤਰ੍ਹਾਂ ਤੁਹਾਡੇ ਤੁਹਾਡੇ ਜਿਹੜੇ ਸਟਾਫ ਵਾਲੇ ਨੇ, ਇੰਡੀਅਨ ਆਰਮੀ ਆ ਔਰ ਇੱਥੇ ਦੇ ਜੋ ਪੰਜਾਬੀ ਲੋਕ ਨੇ, ਉਹ ਲਗਾਤਾਰ ਦਿਨ ਰਾਤ ਇੱਥੇ ਮਿਹਨਤ ਕਰ ਰਹੇ ਨੇ।
ਬੜੀ ਮਿਹਨਤ ਕਰ ਰਹੇ ਹਾਂ ਜੀ, ਬੜੀ ਮਿਹਨਤ ਕਰ ਰਹੇ ਹਾਂ। ਮੈਂ I would salute, ਤੇ ਤੁਸੀਂ ਤਾਂ ਸਾਰੇ ਜਾਣਦੇ ਹੀ ਹੋ ਵੀ ਪੰਜਾਬ ਹਮੇਸ਼ਾ ਹੀ ਅੱਗੇ ਹੀ ਰਿਹਾ ਹੈ, ਚਾਹੇ ਉਹ ਜਦ ਵੀ ਲੋੜ ਪਈ ਹੈ ਦੇਸ਼ ਨੂੰ ਕਿਸੇ ਵੀ ਕੋਨੇ 'ਚ, ਪੰਜਾਬੀ ਹਮੇਸ਼ਾ ਅੱਗੇ ਰਹੇ ਆ। ਤੇ ਅੱਜ ਵੀ ਅਸੀਂ ਦੇਖਦੇ ਹਾਂ, ਸਵੇਰੇ ਵੀ ਚਾਹੇ ਉਹ ਮੈਨ ਪਾਵਰ ਦੀ ਗੱਲ ਹੋਏ, ਚਾਹੇ ਲੇਬਰ ਦੀ ਗੱਲ ਹੋਏ, ਐਸਡੀਐਮ ਮੈਡਮ ਦਾ ਫੋਨ ਆਇਆ, ਮੈਂ ਨਾਲ ਦੀ ਨਾਲ ਲੇਬਰ ਅਰੇਂਜ ਕੀਤੀ। ਤੇ ਉਸ ਤੋਂ ਬਾਅਦ ਮੈਂ ਦੇਖਿਆ ਸਾਡੇ ਪਿੰਡ ਵਾਲੇ ਵੀ, ਲੋਕਲ ਵੀ ਉਹ ਤੋਂ ਮਤਲਬ ਕਈ ਮਤਲਬ multiple times they were already here. ਤੇ ਇਹ salute to all the Punjabis.
ਕਹਿਣ ਦਾ ਮਤਲਬ ਪੰਜਾਬੀ ਥੱਕੇ ਜ਼ਰੂਰ ਆ, ਹਜ਼ਾਰੇ।
ਥੱਕੇ, ਹਾਂ, ਹਾਰੇ ਨਹੀਂ ਆਈ ਬਿਲਕੁਲ, and definitely we will win this situation. ਤੇ ਠੀਕ ਹੈ, ਟਾਈਮ ਟਫ ਟਾਈਮ ਹੈ, ਬਟ ਅਸੀਂ ਜ਼ਰੂਰ ਇਹਨੂੰ ਪਾਰ ਕਰਾਂਗੇ।
Thank you sir.
Thanks.
Punjab ਦੇ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਪਹਾੜੀ ਇਲਾਕਿਆਂ ਦੇ ਵਿੱਚ ਵੀ ਲੋਕਾਂ ਨੂੰ ਬਰਸਾਤ ਦੇ ਕਰਕੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇ ਖਾਸ ਤੌਰ ਤੇ ਹਿਮਾਚਲ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਲੈਂਡਸਲਾਈਡ ਅਤੇ ਫਲੱਡਸ ਵਰਗੀ ਸਿਚੁਏਸ਼ਨ ਉੱਥੇ ਦੇਖਣ ਨੂੰ ਮਿਲ ਰਹੀ ਹੈ। ਹੁਣ ਇੱਕ ਵਾਰ ਫੇਰ ਤੋਂ ਹਿਮਾਚਲ ਦੇ ਕੁੱਲੂ ਦੇ ਵਿੱਚ ਜਿਹੜਾ ਪਾਣੀ ਹੈ ਉਹ ਖੜਾ ਹੋ ਚੁੱਕਿਆ ਹੈ। ਹਿਮਾਚਲ ਦੇ ਕੁੱਲੂ ਦੇ ਵਿੱਚ ਫਲੈਸ਼ ਫਲੱਡ ਦੀ ਜਿਹੜੀ ਸਥਿਤੀ ਹੈ ਉਹ ਬਣ ਚੁੱਕੀ ਹੈ ਤੇ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੀਐਮ ਉੱਥੇ ਖੁਦ ਪਹੁੰਚੇ, ਉਹਨਾਂ ਦੇ ਵੱਲੋਂ ਦੌਰਾ ਕੀਤਾ ਗਿਆ। ਉਹਨਾਂ ਦੇ ਵੱਲੋਂ ਹਵਾਈ ਜਹਾਜ਼ ਦੇ ਵਿੱਚ ਉਹਨਾਂ ਇਲਾਕਿਆਂ ਦਾ ਦੌਰਾ ਕੀਤਾ ਗਿਆ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ ਅਤੇ ਹਰ ਪਾਸੇ ਅਗਰ ਹਿਮਾਚਲ ਦੇ ਕੁੱਲੂ ਦੀ ਗੱਲ ਕੀਤੀ ਜਾਵੇ ਤਾਂ ਹਰ ਪਾਸੇ ਉੱਥੇ ਮਲਬਾ ਦੇਖਣ ਨੂੰ ਮਿਲ ਰਿਹਾ। ਹੜ੍ਹ ਦੇ ਪਾਣੀ ਦੇ ਨਾਲ ਨਾਲ ਸਾਰਾ ਮਲਬਾ ਜਿਹੜਾ ਸੀਗਾ ਉਹ ਹਿਮਾਚਲ ਦੇ ਕੁੱਲੂ ਦੇ ਵਿੱਚ ਪਹੁੰਚ ਚੁੱਕਿਆ ਤੇ ਲੋਕਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਹੁਣ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
प्रदेश में भयंकर आपदा आई, बड़ी तबाही हुई है और पिछले चार दिन में तो तबाही का ऐसा मंजर है जैसे पहले हमने कभी देखा नहीं। खुशी की ये बात है कि हम चिनूक हेलीकॉप्टर से जो मणिमहेश में फंसे हुए यात्री हैं उनको निकालने में हम सफल हुए हैं और अभी भी सॉर्टी जारी है, क्योंकि नौ दिन से हम हमारे राजस्व मंत्री जगत सिंह नेगी जी भरमौर में थे और वहाँ भरमौर में फंसे हुए जो श्रद्धालु थे उनको निकालने के कार्य को अमली जामा पहना रहे थे। और पिछले कल हमने फ्री में गाड़ियों से लोड करके दुगती तक तकरीबन पाँच सौ कुछ श्रद्धालुओं को छोड़ा और उसके बाद पाँच सात किलोमीटर का पैदल चलने के बाद हमने उनको चंबा पहुंचाया और उसके बाद उनके घरों में पहुंचाया। आज जैसे ही मौसम साफ हुआ, सारे प्रदेश में हमने एयरफोर्स को रिक्विजिशन भेजी और एक एयरफोर्स की रिक्विजिशन से सारी जगह हमने हेलीकॉप्टर के माध्यम से जहाँ राशन नहीं है वहाँ राशन पहुँचाने का दायित्व दिया गया। और निश्चित रूप से आज मैं अभी मनाली जा रहा हूँ, मनाली के बाद आकर मैं कुल्लू जाऊँगा, अखाड़ा बाजार में जहाँ घटना घटी है और जो बंजार में हमारे ट्रक फंसे हैं उनको खोलने के बारे में मैं आज विस्तृत चर्चा करूंगा।
Sir, will the two zero two three?
तो अभी तो कुछ नहीं है, अभी तो हम अपने स्तर पर सब जगह कहा कि युद्ध स्तर पर कार्य कीजिए और निश्चित रूप से इस तबाही ने हिमाचल प्रदेश में काफ़ी नुकसान पहुंचाया है। सबसे पहले हमारे जो मेहमान मणिमहेश में फंसे हुए थे उनकी चिंता हमें ज़्यादा थी और बागवानों के जो फसल है सड़क सेबों में पड़ी है उनको मंडियों तक पहुंचाने का दायित्व हमारा है कि जहाँ लाइट नहीं है, पीने के पानी की योजनाएं नहीं है, सड़कें बह गई है, उन सबको आ, सही दुरुस्त करना टेम्परेरी तौर पर। अभी आज ही मौसम चार दिन बाद साफ हुआ है और मेरा ये मानना है कि हमारी सरकार, हमारे मंत्रिमंडल के सभी सदस्य, हम सब लोग बैठकर मीटिंग करके किसी न किसी तरह हिमाचल को इस आपदा से उभारने की कोशिश कर रहे हैं। हमारे स्थानीय विधायक सुंदर सिंह ठाकुर जी यहीं रहे, भुवनेश्वर गौड़ जी विधानसभा छोड़कर मनाली आए हैं। तो इस स्थिति का सामना हमें देवी देवताओं के आशीर्वाद से, प्रदेश की जनता के सहयोग से और फैसलों से हमने आगे बढ़ना है।
ਯਮੁਨਾ ਦਰਿਆ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਪਾਣੀ ਦਾ ਪੱਧਰ ਕਾਫੀ ਉੱਪਰ ਸੀ। ਖਤਰੇ ਦੇ ਨਿਸ਼ਾਨ ਤੋਂ ਪਾਣੀ ਦਾ ਪੱਧਰ ਉੱਪਰ ਪਹੁੰਚ ਚੁੱਕਾ ਸੀ, ਜਿਸ ਕਰਕੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਪਹਿਲਾਂ ਹੀ ਹੜ੍ਹ ਦੇ ਪਾਣੀ ਨੂੰ ਲੈ ਕੇ ਚੇਤਾਵਨੀ ਦੇ ਦਿੱਤੀ ਗਈ ਸੀ। ਹੁਣ ਦਿੱਲੀ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਵਾਸਤੇ ਜਿਹੜੀਆਂ ਪਰੇਸ਼ਾਨੀਆਂ ਨੇ ਉਹ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆਉਣਗੀਆਂ। ਯਮੁਨਾ ਦਰਿਆ ਦੇ ਵਿੱਚ ਜਿਹੜਾ ਪਾਣੀ ਸੀ ਉਹ ਓਵਰਫਲੋ ਹੋ ਗਿਆ, ਜਿਸ ਕਰਕੇ ਹੁਣ ਦਿੱਲੀ ਦੇ ਲੋਕਾਂ ਵਾਸਤੇ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਵੱਧ ਚੁੱਕੀਆਂ ਨੇ। ਦਿੱਲੀ ਦੇ ਸਿਵਲ ਲਾਈਨ ਦੇ ਜਿਹੜੇ ਘਰ ਨੇ ਉਹਨਾਂ ਦੇ ਵਿੱਚ ਹੜ੍ਹਾਂ ਦਾ ਪਾਣੀ ਪਹੁੰਚ ਚੁੱਕਿਆ ਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ।
अभी स्थिति कंट्रोल में है। जो मैक्सिमम पानी हथनी कुंड से आया है वो शाम तक दिल्ली पहुंचने की अपेक्षा है, पर उसके बावजूद भी हमारा जो आउटफॉल है यहाँ से पानी का वो ठीक स्थिति में जा रहा है। जो व्यवस्थाएं हमें यहाँ के निवासियों के लिए करनी थी वो सारी विभाग द्वारा की गई है, उसे और बेहतर करेंगे। मैंने खुद यहाँ लोगों से मैं मिली हूँ और उनकी नीचे मकानों की व्यवस्था भी देखी है। तो कुल मिलाकर के बारिश होने के बावजूद भी और पानी का पीछे से हथनी कुंड से इतना पानी छोड़े जाने के बावजूद भी दिल्ली की स्थिति पूरी तरीके से कंट्रोल में है। केवल यमुना फ्लड प्लेन में ही पानी का प्रवाह है जो कि होना लाजमी भी है, और परंतु हम जितने भी लोग इससे इफेक्टिव होने वाले हैं उन सब के लिए बेहतर सुविधाएं खड़ी कर रहे हैं। हमारे अधिकारी दिन रात काम कर रहे हैं, लोगों को केयर टेकिंग कर रहे हैं। थोड़ा जो जो कमी मुझे दिखी मैंने बोला है अधिकारियों को, उसको भी हम ठीक ठाक करेंगे। और जब तक यहाँ पानी रहेगा हम किसी भी प्रकार की कोई दिक्कत आने नहीं देंगे। मैंने आज सुबह जो हमारे आसपास के राज्य हैं, जम्मू कश्मीर, हिमाचल, पंजाब और उत्तराखंड और हरियाणा, पांचों राज्यों में भी मैंने संपर्क करके बातचीत की है और अपनी ओर से दिल्ली की जो भी मदद हमारे इन पड़ोसी राज्यों को चाहिए हम उनकी भी मदद करेंगे। किसी भी प्रकार की हम सब एक साथ होकर के इस विपत्ति का सामना करेंगे। तो हमारी ओर से दिल्ली की सभी सेवाएं हमारे निकटवर्ती राज्यों के लिए उपस्थित है। वहां के लोगों की सेवा के लिए, वहां के राज्य को मदद करने के लिए दिल्ली कुछ भी संभव प्रयास करती है। तो मैं अपनी ओर से अपने सभी मुख्यमंत्री बंधुओं को निवेदन करती हूँ कि दिल्ली के जिम्मे आप जो भी काम लगाएंगे दिल्ली आपकी मदद जरूर करेगी।
सारे बैराज के गेट खोल दिए गए हैं, फिलहाल यमुना का फ्लो वापस की तरफ जा रहा है।
बिल्कुल पूरी तरीके से जा रहा है, कहीं पे भी कोई बैरिकेटिंग नहीं है और जो शहर की तरफ आने वाले बैरिकेड्स हैं उनको हमने क्लोज कर दिया है। तो पानी निश्चित रूप में जितना आएगा उतना आगे निकल जाना चाहिए, इसमें हमें पूरा विश्वास।
ਹਿਮਾਚਲ ਪ੍ਰਦੇਸ਼ ਦੇ ਵਿੱਚ ਹੁਣ ਐਪਲ ਫਰਮਸ ਨੂੰ ਲੈ ਕੇ ਕਾਫੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹਿਮਾਚਲ ਪ੍ਰਦੇਸ਼ ਜੋ ਕਿ ਜਿਸ ਨੂੰ ਐਪਲਸ ਦੇ ਵਾਸਤੇ ਬਹੁਤ ਜ਼ਿਆਦਾ ਫੇਮਸ ਮੰਨਿਆ ਜਾਂਦਾ ਸੀ, ਜਿਸ ਦੇ ਵਿੱਚ ਐਪਲ ਫਰਮ ਦੀ ਜੇ ਗੱਲ ਕੀਤੀ ਜਾਵੇ ਤਾਂ ਕੁ- ਕੁੱਲ ਪੰਜ ਤੋਂ ਲੈ ਕੇ ਛੇ ਕਰੋੜ ਤੱਕ ਦਾ ਜਿਹੜਾ ਬਿਜ਼ਨਸ ਹੈ ਉਹ ਉੱਥੇ ਕੀਤਾ ਜਾਂਦਾ ਸੀ। ਪਰ ਹਿਮਾਚਲ ਪ੍ਰਦੇਸ਼ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਫਲੈਸ਼ ਫਲੱਡ ਦੇਖਣ ਨੂੰ ਮਿਲ ਰਹੇ ਨੇ। ਇਸ ਦੇ ਨਾਲ ਨਾਲ ਹਿਮਾਚਲ ਪ੍ਰਦੇਸ਼ ਦੇ ਵਿੱਚ ਲੈਂਡਸਲਾਈਡਸ ਵੀ ਹੋ ਰਹੀ ਨੇ, ਜਿਸ ਕਰਕੇ ਲੋਕਾਂ ਨੂੰ ਜੋ ਨੁਕਸਾਨ ਹੋ ਰਿਹਾ, ਉਸ ਦੇ ਨਾਲ ਨਾਲ ਜਿਹੜੇ ਖੇਤੀਬਾੜੀ ਕਰ ਰਹੇ ਕਿਸਾਨ ਨੇ ਉਹਨਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲਗਾਤਾਰ ਲੈਂਡਸਲਾਈਡ ਅਤੇ ਫਲੱਡ ਦੇ ਕਰਕੇ ਜਿਹੜੀ ਆਵਾਜਾਈ ਹੈ ਉਹ ਬੰਦ ਹੋ ਚੁੱਕੀ ਹੈ, ਜਿਸ ਕਰਕੇ ਹੁਣ ਸੇਬ ਜਿਹੜੇ ਨੇ ਉਹ ਦੂਜੀ ਜਗ੍ਹਾ ਤੱਕ ਨਹੀਂ ਪਹੁੰਚਾਏ ਜਾ ਪਾ ਰਹੇ ਹੈ ਤੇ ਜਿਹੜੇ ਸੇਬ ਲੈਣ ਵਾਲੇ ਕੰਜ਼ਿਊਮਰਸ ਨੇ, ਜਿਹੜੇ ਆਮ ਲੋਕ ਸੇਬ ਲੈਣ ਵਾਲੇ ਨੇ, ਉਹਨਾਂ ਵਾਸਤੇ ਵੀ ਹੁਣ ਦਿੱਕਤਾਂ ਜਿਹੜੀਆਂ ਨੇ ਉਹ ਵਧੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਚੰਡੀਗੜ੍ਹ ਦੇ ਪੰਜਾਬ ਭਵਨ ਵਿਖੇ ਰਾਜ ਸਭਾ ਦੇ ਐਮਪੀ ਅਸ਼ੋਕ ਮਿੱਤਲ ਦੇ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਜਿਹੜੇ ਫਿਲਹਾਲ ਹੜ੍ਹਾਂ ਦੇ ਪਾਣੀ ਦੇ ਕਰਕੇ ਇਲਾਕੇ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੇ ਵੱਲੋਂ ਸਰਕਾਰ ਦੇ ਵੱਲੋਂ ਕੀਤੇ ਗਏ ਕਾਰਜਾਂ ਦੇ ਉੱਤੇ ਵੀ ਚਾਨਣਾ ਪਾਇਆ ਗਿਆ ਕਿ ਕਿਸ ਤਰੀਕੇ ਨਾਲ ਸਰਕਾਰ ਫਿਲਹਾਲ ਪੰਜਾਬ ਦੇ ਨਾਲ ਖੜੀ ਹੈ ਅਤੇ ਪੰਜਾਬ ਦੇ ਵਿੱਚ ਜਿੰਨੇ ਵੀ ਪਰਿਵਾਰ ਪੀੜਿਤ ਹੋਏ ਨੇ, ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ, ਉਹਨਾਂ ਦੀ ਸਹਾਇਤਾ ਕਰ ਰਹੀ ਹੈ।
ਅੱਜ ਜਿਹੜੀ ਇਹ ਤਰਾਸਦੀ ਆਈ ਹੈ ਪੰਜਾਬ ਦੇ ਵਿੱਚ, ਖਾਸ ਕਰਕੇ ਬਟਵਾਰੇ, ਪੰਜਾਬ ਦੇ ਬਟਵਾਰੇ ਦੇ ਬਾਅਦ ਜਿਹੜਾ ਪੰਜਾਬ, ਹਰਿਆਣਾ, ਹਿਮਾਚਲ ਬਣਿਆ, ਉਹ ਸ਼ਾਇਦ ਸਭ ਤੋਂ ਵੱਡੀ ਤਰਾਸਦੀ ਹੈਗੀ। ਉੱਨੀ ਸੌ ਅਠਾਸੀ ਦੇ ਵਿੱਚ ਬਾੜਾਂ ਆਈਆਂ, ਬਹੁਤ ਵੱਡੀ ਬਾੜਾਂ ਆਈਆਂ, ਲੇਕਿਨ ਜਿਹੜੀ ਇਹ ਬਾੜ ਹੈਗੀ ਉਸ ਤੋਂ ਵੀ ਵੱਡੀ ਹੈਗੀ। ਇਹ ਜਿਹੜੀ ਪ੍ਰਾਕ੍ਰਿਤਿਕ ਤਰਾਸਦੀ ਪੰਜਾਬ ਤੇ ਆਈ ਹੈਗੀ, ਇਹ ਆਪਾਂ ਸਾਰਿਆਂ ਨੂੰ ਝੰਜੋੜ ਰਹੀ ਹੈਗੀ। ਆਪਾਂ ਸਾਰੇ ਜਾਣਦੇ ਹੈਗੇ ਕਿ ਉੱਨੀ ਸੌ ਗਾਂਵ ਪਿੰਡ ਸਾਡੇ ਬਾੜ ਹੇਠ ਆ ਚੁੱਕੇ ਹੈਗੇ ਨੇ। ਟੋਟਲ ਸਾਡੇ ਪਿੰਡ ਤਕਰੀਬਨ ਚੌਦਾਂ ਹਜ਼ਾਰ ਹੈਗੇ ਨੇ, ਜਿਹੜੇ ਉੱਨੀ ਸੌ ਦੋ ਹਜ਼ਾਰ ਮੀਨਸ ਪੰਦਰਾਂ ਪਰਸੈਂਟ ਸਾਡੇ ਇਲਾਕਾ ਜਿਹੜਾ ਉਹ ਬਾੜ ਦੇ ਥੱਲੇ ਆ ਚੁੱਕਾ ਹੈਗਾ। ਚਾਰ ਲੱਖ ਏਕੜ, ਚਾਰ ਲੱਖ ਏਕੜ ਜ਼ਮੀਨ ਬਾੜ ਦੇ ਥੱਲੇ ਆ ਚੁੱਕੀ ਹੈਗੀ। ਪੰਜ ਲੱਖ ਤੋਂ ਵੱਧ ਪਰਿਵਾਰ ਇਸ ਤੋਂ ਅਫੈਕਟਡ ਹੈਗੇ ਨੇ। ਤੇਈ ਸਾਡੇ ਜ਼ਿਲ੍ਹੇ ਹੈਗੇ ਨੇ, ਤੇਈ ਦੇ ਤੇਈ ਜ਼ਿਲ੍ਹੇ ਹੁਣ ਸਾਰੇ ਪ੍ਰਭਾਵਿਤ ਹੋ ਗਏ ਹੈਗੇ ਨੇ। ਅਜਿਹੇ ਮੌਕੇ ਦੇ ਵਿੱਚ ਮੈਨੂੰ ਚੰਗਾ ਲੱਗ ਰਿਹਾ ਇਹ ਕਹਿੰਦੇ ਹੋਏ ਕਿ ਸਾਡੀ ਪੰਜਾਬ ਸਰਕਾਰ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਹਰ ਪਿੰਡ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਗੈਸਟਡ ਅਫਸਰ ਦੀ ਫੁੱਲ ਟਾਈਮ ਡਿਊਟੀ ਲਗਾਈ ਹੈਗੀ, ਜਿਹੜਾ ਕਿ ਉੱਥੇ ਜਾ ਕੇ ਸਾਰੇ ਮੁਆਇਨਾ ਕਰਦਾ ਹੈਗਾ, ਧਿਆਨ ਰੱਖਦਾ ਹੈਗਾ ਤੇ ਸਾਰੀ ਰਾਹਤ ਸਮੱਗਰੀ ਪਹੁੰਚਾਉਂਦਾ ਹੈਗਾ। ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪਰਸਨਲ ਤੌਰ ਤੇ, ਵਿਅਕਤੀਗਤ ਤੌਰ ਤੇ ਸਾਰਾ ਮੋਨੀਟਰ ਕਰ ਰਹੇ ਨੇ ਦਿੱਲੀ ਬੈਠ ਕੇ ਵੀ, ਤੇ ਕੱਲ੍ਹ ਉਹ ਪੰਜਾਬ ਦਾ ਦੌਰਾ ਵੀ ਕਰਕੇ ਗਏ ਤੇ ਜ਼ਰੂਰੀ ਹਿਦਾਇਤਾਂ ਸਾਰਿਆਂ ਨੂੰ, ਅਸੀਂ ਸਾਰਿਆਂ ਨੂੰ ਦੇ ਕੇ ਗਏ। ਸਾਡੇ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਵੀ ਪਰਸਨਲੀ ਲੱਗੇ ਰਹੇ ਇਸ ਲੈਵਲ ਤੱਕ ਕਿ ਉਹਨਾਂ ਨੇ ਆਪਣਾ ਹੈਲੀਕਾਪਟਰ ਵੀ ਲੋਕਾਂ ਦੇ ਹਵਾਲੇ ਕਰਤਾ, ਖੁਦ ਪਿੰਡਾਂ 'ਚ ਗਏ, ਬਾਹਰ ਇਲਾਕਿਆਂ 'ਚ ਗਏ ਤਾਂ ਉਹਨਾਂ ਦੀ ਤਬੀਅਤ ਵੀ ਖਰਾਬ ਹੋ ਗਈ। ਚਲੋ ਰੱਬ ਉਹਨਾਂ ਨੂੰ ਜਲਦੀ ਠੀਕ ਕਰੇਗਾ ਔਰ ਉਹ ਸਾਨੂੰ ਸਿੱਧਾ ਮਾਰਗਦਰਸ਼ਨ ਕਰਨਗੇ। ਇਹਦੇ ਨਾਲ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਹੈਗੇ ਨੇ ਲੱਖਾਂ ਦੇ ਵਿੱਚ, ਉਹ ਸਾਰੇ ਗਰਾਊਂਡ ਜ਼ੀਰੋ ਤੇ ਲੱਗੇ ਹੈਗੇ ਨੇ। ਸਾਰੇ ਐਮਐਲਏ ਸਾਹਿਬਾਨ ਲੱਗੇ ਨੇ, ਸਾਰੇ ਮੰਤਰੀ ਸਾਹਿਬਾਨ ਲੱਗੇ ਨੇ ਤੇ ਮੇਰੇ ਸਾਥੀ ਜਿਹੜੇ ਐਮਪੀਜ਼ ਨੇ ਉਹ ਵੀ ਸਾਰੇ ਲੱਗੇ ਹੈਗੇ ਨੇ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਸਤਲੁਜ ਦਰਿਆ ਦਾ ਪਾਣੀ ਹੋਇਆ ਓਵਰਫਲੋ, ਲੁਧਿਆਣਾ ਵਾਸੀਆਂ ਵਾਸਤੇ ਵਧਿਆ ਖਤਰਾ। ਹਿਮਾਚਲ ਪ੍ਰਦੇਸ਼ ਦੀ ਐਪਲ ਫਰਮ ਨੂੰ ਹੋਇਆ ਵੱਡਾ ਨੁਕਸਾਨ।
ਹਿਮਾਚਲ ਪ੍ਰਦੇਸ਼ ਦੇ ਕੁੱਲੂ 'ਚ ਆਇਆ ਫਲੈਸ਼ ਫਲੱਡ। ਦਿੱਲੀ ਦੇ ਕਈ ਇਲਾਕਿਆਂ 'ਚ ਪਹੁੰਚਿਆ ਹੜ੍ਹ ਦਾ ਪਾਣੀ, ਲੋਕਾਂ ਵਾਸਤੇ ਵਧਿਆ ਖਤਰਾ। ਫਿਲਹਾਲ ਦੇ ਲਈ ਪੰਜਾਬ ਅਪਡੇਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।